ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਪੀਆਰਟੀਸੀ, ਪਨਬਸ ਤੇ ਪੰਜਾਬ ਰੋਡਵੇਜ਼ ਦੇ ਬੱਸਾਂ ਦੇ ਵਿੱਚ ਸਫ਼ਰ ਕਰਨ ਵਾਲੇ ਲੋਕਾਂ ਲਈ ਖਬਰ ਬੇਹੱਦ ਖਾਸ ਰਹਿਣ ਵਾਲੀ ਹੈ, ਕਿਉਂਕਿ ਅੱਜ ਉਹ ਖੱਜਲ ਹੋ ਸਕਦੇ ਨੇ। ਜੀ ਹਾਂ, ਖੱਜਲ ਖੁਆਰੀ ਹੋ ਸਕਦੀ ਉਹਨਾਂ ਲੋਕਾਂ ਨੂੰ ਜੋ ਸਰਕਾਰੀ ਬੱਸਾਂ ਦੇ ਵਿੱਚ ਰੋਜ਼ਾਨਾ ਸਫ਼ਰ ਕਰਦੇ ਨੇ। ਦੱਸ ਦਈਏ ਕਿ ਅੱਜ ਪੀਆਰਟੀਸੀ ਮੁਲਾਜ਼ਮਾਂ ਨੇ ਹੜਤਾਲ ਦਾ ਐਲਾਨ ਕਰ ਦਿੱਤਾ ਗਿਆ, ਤਾਂ ਸਵੇਰ ਤੋਂ ਹੀ ਪੀਆਰਟੀਸੀ ਬੱਸਾਂ ਨੇ ਜਿਹੜੀਆਂ ਉਹ ਬੰਦ ਨੇ। ਤਾਂ ਪੂਰੇ ਸੂਬੇ ਭਰ ਦੇ ਵਿੱਚ ਪੀਆਰਟੀਸੀ, ਪਨਬਸ ਤੇ ਪੰਜਾਬ ਰੋਡਵੇਜ਼ ਦੇ ਮੁਲਾਜ਼ਮਾਂ ਨੇ ਚੱਕਾ ਜਾਮ ਕੀਤਾ ਹੋਇਆ। ਤਾਂ ਦੱਸ ਦਈਏ ਕਿ ਆਪਣੀਆਂ ਮੰਗਾਂ ਨੂੰ ਲੈ ਕੇ, ਜੋ ਮੰਗਾਂ ਉਹਨਾਂ ਦੀਆਂ ਨਹੀਂ ਮੰਨੀਆਂ ਗਈਆਂ ਜਾਂ ਜਿਨ੍ਹਾਂ ਮੰਗਾਂ ਨੂੰ ਲੈ ਕੇ ਝੂਠੇ ਦਾਅਵੇ ਕੀਤੇ ਗਏ ਸੀ, ਉਹਨਾਂ ਨੂੰ ਲੈ ਕੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਮੌਕੇ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਦਿੰਨੇ ਆ। ਤਾਂ ਦੱਸ ਦਈਏ ਕਿ ਪੂਰੇ ਪੰਜਾਬ ਦੇ ਵਿੱਚ ਪੀਆਰਟੀਸੀ, ਪਨਬਸ ਤੇ ਪੰਜਾਬ ਰੋਡਵੇਜ਼ ਦੇ ਆਰਜ਼ੀ ਕਰਮਚਾਰੀਆਂ ਦੀ ਹੜਤਾਲ ਦੇ ਕਾਰਨ ਰੋਜ਼ਾਨਾ ਯਾਤਰਾ ਕਰਨ ਵਾਲੇ ਲੋਕਾਂ ਨੂੰ ਬਹੁਤ ਮੁਸ਼ਕਿਲ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਵੇਲੇ ਸਵੇਰ ਦਾ ਸਮਾਂ ਹੋਣ ਕਰਕੇ ਬੱਸ ਸੇਵਾ ਜਿਹੜੀ ਸੁਚਾਰੂ ਢੰਗ ਦੇ ਨਾਲ ਤਾਂ ਚੱਲ ਰਹੀ ਸੀ, ਪਰ ਜਿਵੇਂ ਜਿਵੇਂ ਸਮਾਂ ਬੀਤਦਾ ਗਿਆ, ਹੜਤਾਲੀ ਕਰਮਚਾਰੀ ਬਾਹਰੀ ਰੂਟਾਂ ਤੋਂ ਪਟਿਆਲਾ ਆ ਕੇ ਆਪਣੀਆਂ ਬੱਸਾਂ ਨੇ ਜਿਹੜੀਆਂ ਬੱਸ ਸਟੈਂਡ ਤੇ ਖੜੀਆਂ ਕਰਨ ਤੋਂ ਬਾਅਦ ਬੱਸ ਸੇਵਾ ਨੇ ਜਿਹੜੀਆਂ ਪ੍ਰਭਾਵਿਤ ਕੀਤੀ ਹੈ। ਇਸ ਵੇਲੇ ਬੱਸ ਠੀਕ ਹੈ, ਸੇਵਾਵਾਂ ਨੇ ਜਿਹੜੀਆਂ ਸਹੀ ਢੰਗ ਨਾਲ ਨਹੀਂ ਚੱਲ ਰਹੀਆਂ ਨੇ। ਤਾਂ ਹੜਤਾਲੀ ਕਰਮਚਾਰੀ ਨੇ ਜਿਹੜੇ ਪੀਆਰਟੀਸੀ ਦੇ ਵਿੱਚ ਕਿਲੋਮੀਟਰ ਸਕੀਮ ਦੀਆਂ ਬੱਸਾਂ ਨਾ ਲਗਾਉਣ ਤੇ ਅਰਜ਼ੀ ਕਰਮਚਾਰੀਆਂ ਨੂੰ ਸਥਾਈ ਨਾ ਕਰਨ ਦੀ ਮੰਗ ਨੂੰ ਲੈ ਕੇ ਹੜਤਾਲ ਤੇ ਨੇ।
ਮੇਰਾ ਨਾਮ ਹਰਕੇਸ਼ ਕੁਮਾਰ ਵਿੱਕੀ ਹੈ ਜੀ, ਪੰਜਾਬ roadways Punbus PRTC contract worker union ਸੂਬੇ ਦਾ ਮੀਤ ਪ੍ਰਧਾਨ ਹੈ ਜੀ।
ਅੱਜ ਤੁਹਾਡੇ ਵੱਲੋਂ ਚੱਕਾ ਜਾਮ ਕੀਤਾ ਜਾ ਰਿਹਾ, ਹੜਤਾਲ ਕੀਤੀ, ਕੀ ਮੰਗ ਹੈ?
ਇਹ ਸਾਡੀਆਂ ਵਿਭਾਗ ਦੀਆਂ ਮੰਗਾਂ ਜੀ, ਕੱਚੇ ਮੁਲਾਜ਼ਮ ਪੱਕੇ ਕਰਨੇ, ਠੇਕੇਦਾਰੀ ਸਿਸਟਮ ਬੰਦ ਕਰਨਾ, ਕਿਲੋਮੀਟਰ ਸਕੀਮ ਦੀਆਂ ਬੱਸਾਂ ਦੇ ਟੈਂਡਰ ਰੱਦ ਕਰਨੇ, ਤਨਖਾਹਾਂ ਦੇ ਵਿੱਚ ਇਕਸਾਰਤਾ ਕਰਨੀ, ਮਾਰੂ ਕੰਡੀਸ਼ਨਾਂ ਰੱਦ ਕਰਨੀਆਂ, ਵਿਭਾਗ ਦੀ ਆਪਣੀਆਂ ਬੱਸਾਂ ਪਾਉਣੀਆਂ। ਇਹ ਸਾਡੀਆਂ ਜਿਹੜੀਆਂ ਮੰਗਾਂ ਨੇ, ਇਹਨਾਂ ਨੂੰ ਲੈ ਕੇ ਅਸੀਂ ਜਿਹੜਾ ਲੰਬੇ ਸਮੇਂ ਤੋਂ ਆ ਜਿਹੜਾ ਪ੍ਰੋਟੈਸਟ ਆ, ਸੰਘਰਸ਼ ਆ, ਹੜਤਾਲਾਂ ਵਗੈਰਾ ਧਰਨੇ ਅਸੀਂ ਲਾਉਂਦੇ ਆ ਰਹੇ ਹਾਂ ਜੀ।
ਕਿੰਨੀ ਕੁ ਮੀਟਿੰਗ ਹੋ ਚੁੱਕੀਆਂ ਨੇ ਸਰਕਾਰ ਨਾਲ?
ਲਗਭਗ 40 ਤੋਂ 45 ਮੀਟਿੰਗਾਂ ਹੋ ਚੁੱਕੀਆਂ ਨੇ। ਚਾਹੇ ਉਹ ਮੀਟਿੰਗਾਂ ਦੇ ਵਿੱਚ ਮਾਣਯੋਗ ਮੁੱਖ ਮੰਤਰੀ ਸਾਹਿਬ ਨੇ ਭਰੋਸਾ ਦਿੱਤਾ, ਚਾਹੇ ਮਾਣਯੋਗ ਵਿੱਤ ਮੰਤਰੀ ਨੇ ਸਾਨੂੰ ਭਰੋਸਾ ਦਿੱਤਾ, ਚਾਹੇ ਮਾਣਯੋਗ ਟਰਾਂਸਪੋਰਟ ਮੰਤਰੀ ਨੇ ਭਰੋਸਾ ਦਿੱਤਾ, ਚਾਹੇ ਸਾਡੇ ਉੱਚ ਅਧਿਕਾਰੀਆਂ ਨੇ ਭਰੋਸਾ ਦਿੱਤਾ। 40 ਤੋਂ 45 ਮੀਟਿੰਗਾਂ ਜਿਹੜੀਆਂ ਸਾਡੀਆਂ ਸਰਕਾਰ ਨਾਲ, ਸਰਕਾਰ ਦੇ ਉੱਚ ਅਧਿਕਾਰੀਆਂ ਨਾਲ ਹੋ ਚੁੱਕੀਆਂ ਨੇ। ਪੱਤਰ ਜਾਰੀ ਹੋ ਜਾਂਦੇ ਨੇ ਤੇ ਨਮੋਸ਼ੀ ਦੀ ਗੱਲ ਇਹ ਆ ਵੀ ਜਿਹੜੇ ਪੱਤਰ ਜਾਰੀ ਹੋ ਜਾਂਦੇ ਨੇ, ਉਹਤੇ ਸਰਕਾਰ ਹੈ ਜਿਹੜੀ ਯੂ ਟਰਨ ਲੈ ਲੈਂਦੀ ਹੈ ਤੇ ਦੁਬਾਰਾ ਫਿਰ ਅਸੀਂ ਜਿਹੜਾ ਸੰਘਰਸ਼, ਹੜਤਾਲ, ਧਰਨੇ ਲਾਉਣ ਲਈ ਮਜਬੂਰ ਹੁੰਦੇ ਹਾਂ।
ਕੀ ਕਾਰਨ ਸਿੱਟਾ ਕਿਉਂ ਨਹੀਂ ਨਿਕਲਦਾ ਗੱਲਬਾਤ ਦਾ?
ਦੇਖੋ ਜੀ, ਪਤਾ ਨਹੀਂ ਮੈਨੇਜਮੈਂਟ ਦੇ ਜਿਹੜੇ ਅਧਿਕਾਰੀ ਨੇ ਉਹ ਸਰਕਾਰ ਦੀ ਬਦਨਾਮੀ ਕਰਨਾ ਚਾਹੁੰਦੇ ਨੇ, ਪਤਾ ਨਹੀਂ ਸਰਕਾਰ ਦੀ ਨੀਅਤ ਖੋਟੀ ਹੈ, ਉਹ ਮੁਲਾਜ਼ਮਾਂ ਨੂੰ ਪੱਕੇ ਨਹੀਂ ਕਰਨਾ ਚਾਹੁੰਦੀ। ਅਸੀਂ ਤਾਂ ਜੋ ਮੁੱਖ ਮੰਤਰੀ ਸਾਹਿਬ ਨੇ ਬਿਆਨ ਦਿੱਤਾ ਸੀ ਵਿਧਾਨ ਸਭਾ ਦੇ ਵਿੱਚ ਵੀ ਪਹਿਲੀ ਵਿਧਾਨ ਸਭਾ ਦੀ ਮੀਟਿੰਗ ਦੇ ਵਿੱਚ ਜਿਹੜੇ ਕੱਚੇ ਮੁਲਾਜ਼ਮ ਨੇ ਉਹਨਾਂ ਨੂੰ ਪੱਕੇ ਕਰੂੰਗਾ, ਹਰਾ ਪੈੱਨ ਚਲਾਊਂਗਾ, ਕੋਈ ਧਰਨਾ ਪ੍ਰਦਰਸ਼ਨ ਨਹੀਂ ਕਰੂੰਗਾ। ਲਗਭਗ 3.5 ਸਾਲ ਹੋ ਗਏ, ਲਗਾਤਾਰ ਹੜਤਾਲ ਧਰਨੇ ਵੱਖ-ਵੱਖ ਵਿਭਾਗਾਂ ਦੇ ਵਿੱਚ ਜਿਹੜੇ ਕੱਚੇ ਮੁਲਾਜ਼ਮ ਨੇ ਲਾ ਰਹੇ ਨੇਗੇ।
ਇੱਥੋਂ ਤੱਕ ਕਿ ਵਿਭਾਗ ਦੇ ਵਿੱਚ ਆਮ ਪਬਲਿਕ ਨੂੰ ਸਹੀ ਸਹੂਲਤ ਦੇਣ ਵਾਸਤੇ 3.5 ਸਾਲ ਹੋ ਗਏ ਲਗਭਗ, ਇੱਕ ਵੀ ਜਿਹੜੀ ਬੱਸ ਹੈਗੀ ਉਹ PRTC ਤੇ ਪੰਜਾਬ ਰੋਡਵੇਜ਼ ਪਨਬੱਸ ਦੇ ਵਿੱਚ ਇਹ ਸਰਕਾਰ ਵੱਲੋਂ ਨਹੀਂ ਪਾਈ ਗਈ। ਇਹ ਸਰਕਾਰ ਦਾ ਫੇਲੀਅਰ ਆ। ਪੰਜਾਬ ਸਰਕਾਰ ਹੈ ਜਿਹੜੀ ਉਹ ਬਿਲਕੁਲ ਫੇਲ ਜਾਪਦੀ ਹੈ।
ਲੋਕ ਵੀ ਹੈਰਾਨ ਹੋ ਰਹੇ ਨੇ।
ਬਿਲਕੁਲ ਜੀ, ਇਸ ਦੀ ਜ਼ਿੰਮੇਵਾਰ ਹੈ ਜਿਹੜੀ ਪੰਜਾਬ ਸਰਕਾਰ ਹੈ, ਸਾਡੇ ਅਧਿਕਾਰੀ ਨੇ, ਕਿਉਂਕਿ ਲਗਭਗ ਅਸੀਂ ਇੱਕ ਮਹੀਨਾ ਪਹਿਲਾਂ ਜਿਹੜਾ ਆਪਣਾ ਨੋਟਿਸ ਹੈ ਉਹ ਪੰਜਾਬ ਸਰਕਾਰ ਨੂੰ ਤੇ ਸਾਡੀ ਮੈਨੇਜਮੈਂਟ ਦੇ ਉੱਚ ਅਧਿਕਾਰੀਆਂ ਨੂੰ ਦਿੰਦੇ ਆਂਗੇ ਵੀ ਜਿਹੜੀਆਂ ਸਾਡੀਆਂ ਮੰਗਾਂ ਨੇ ਇਹਨਾਂ ਦਾ ਪੁਖਤਾ ਹੱਲ ਕੱਢੋ। ਪਰ ਮੀਟਿੰਗਾਂ ਦੇ ਵਿੱਚ ਆਸ਼ਵਾਸਨ ਦਿੱਤਾ ਜਾਂਦਾ ਸਾਨੂੰ, ਪੱਤਰ ਜਾਰੀ ਕਰ ਦਿੱਤੇ ਜਾਂਦੇ ਨੇ, ਪਰ ਜਿਹੜੀਆਂ ਸਾਡੀਆਂ ਮੰਗਾਂ ਨੇ ਉਹ ਜਿਉਂ ਦੀਆਂ ਤਿਉਂ ਖੜੀਆਂ ਨੇ, ਜਿਸ ਕਰਕੇ ਅਸੀਂ ਵਾਰ-ਵਾਰ ਜਿਹੜੇ ਸੰਘਰਸ਼ ਧਰਨੇ ਅਸੀਂ ਲਾਉਣ ਲਈ ਮਜਬੂਰ ਹੁੰਦੇ ਹਾਂ।
ਜੇ ਤੁਹਾਡੀ ਮੰਗ ਪੂਰੀ ਨਹੀਂ ਹੁੰਦੀ ਹੈ, ਹੜਤਾਲ ਕਦੋਂ ਜਾਰੀ ਹੈ?
ਜੇਕਰ ਸਾਡੀਆਂ ਜਿਹੜੀਆਂ ਮੰਗਾਂ ਨੇ ਟੈਂਡਰ ਕਿਲੋਮੀਟਰਾਂ ਦੇ ਰੱਦ ਨਹੀਂ ਹੁੰਦੇ, ਜਿਹੜੇ ਪੱਤਰ ਨੇ ਉਹ ਜਾਰੀ ਨਹੀਂ ਹੁੰਦੇ, ਤਾਂ ਅਸੀਂ ਕੱਲ੍ਹ ਨੂੰ 15 ਅਗਸਤ ਨੂੰ ਮਾਨਯੋਗ ਮੁੱਖ ਮੰਤਰੀ ਸਾਹਿਬ ਫਰੀਦਕੋਟ ਝੰਡਾ ਲਹਿਰਾਉਣਗੇ, ਅਸੀਂ ਉੱਥੇ ਉਹਨਾਂ ਨੂੰ ਸਵਾਲ ਜਵਾਬ ਕਰਾਂਗੇ। ਮਾਨਯੋਗ ਟਰਾਂਸਪੋਰਟ ਮੰਤਰੀ ਸਾਹਿਬ ਮਾਨਸਾ ਝੰਡਾ ਲਹਿਰਾਉਣਗੇ, ਅਸੀਂ ਵੱਡੀ ਗਿਣਤੀ ਦੇ ਵਿੱਚ ਉੱਥੇ ਜਾ ਕੇ ਉਹਨਾਂ ਨੂੰ ਵੀ ਜਿਹੜੇ ਸਵਾਲ ਜਵਾਬ ਕਰਾਂਗੇ।
ਕਿੰਨੀ ਜਿਹੜੀ ਬੱਸਾਂ ਪ੍ਰਭਾਵਿਤ ਹੋ ਰਹੀਆਂ?
ਲਗਭਗ 90 ਤੋਂ 95% ਜਿਹੜੇ ਸਾਡੇ ਸਾਥੀ ਹੈ ਉਹ ਅੱਜ ਹੜਤਾਲ ਤੇ ਆ, ਧਰਨਿਆਂ ਤੇ ਆ, ਤੇ ਪੂਰੇ ਪੰਜਾਬ ਦੇ 27 ਡਿਪੂਆਂ ਦੇ ਵਿੱਚ ਲਗਭਗ 8000 ਮੁਲਾਜ਼ਮ ਹੈ ਜਿਹੜਾ ਸਾਡਾ ਅੱਜ ਹੜਤਾਲ ਤੇ ਹੈ ਜੀ।